ਆਈਡੀਅਲ ਡਰਾਈਵਿੰਗ ਇੰਸਟੀਚਿਊਟ, ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖ-ਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। TNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।
ਸਾਡੀਆਂ ਮੰਗਾਂ ਪੂਰੀਆਂ ਕਰੋ। ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਢਾਉਣਾ ਬੰਦ ਕਰੋ। ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਢਾਉਣਾ ਬੰਦ ਕਰੋ। ਝੂਠ ਬੋਲਣਾ ਬੰਦ ਕਰੋ। ਝੂਠ ਬੋਲਣਾ ਬੰਦ ਕਰੋ। ਕਿਸਾਨ ਮਜ਼ਦੂਰ ਏਕਤਾ, ਮੁਲਾਜ਼ਮ ਏਕਤਾ ਜ਼ਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ ਨੂੰ ਆਪਣੇ ਹੱਕ ਦਿਓ। ਹੱਕ ਦਿਓ, ਹੱਕ ਦਿਓ।
ਸੀਨੀਅਰ ਮੀਤ ਪ੍ਰਧਾਨ ਭਾਰਤੀ kisan ਯੂਨੀਅਨ ਰਾਜੇਵਾਲ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ, ਸਰਦਾਰ ਬੂਟਾ ਸਿੰਘ ਜੀ ਸ਼ੰਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਦੋ ਕੁ ਨਾਅਰੇ ਲਾਊਂਗਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ। ਦੇਖੋ, ਪਹਿਲਾਂ ਤਾਂ ਸਾਨੂੰ ਬਾਕੀ ਸਾਰੇ ਬੁਲਾਰਿਆਂ ਨੇ ਦੱਸ ਹੀ ਦਿੱਤਾ ਆ, ਮੈਂ ਕੋਈ ਐਡਾ ਬੁਲਾਰਾ ਤਾਂ ਹੈ ਨਹੀਂਗਾ। ਸਾਨੂੰ MSP ਦੇ ਬਾਰੇ ਗੱਲ ਕਰਨੀ ਚਾਹੀਦੀ ਆ, ਜਿਹੜੀ ਅਸੀਂ ਇਸ ਕਰਕੇ ਨਹੀਂ ਕਰਨੀ ਵੀ ਸਾਡੇ ਵਾਸਤੇ ਆ। ਜਿਹੜੀ MSP, ਉਹਦਾ ਮਤਲਬ ਕੀ ਆ? ਦੇਖੋ, ਜੇ MSP ਤੇ ਕੋਈ ਵੀ ਚੀਜ਼ ਵਿਕਦੀ ਆ, ਆਪਾਂ ਦੁੱਧ ਕਹਿੰਦੇ ਆ, ਸਾਡਾ ਦੁੱਧ ਅੱਜ MSP ਹੈ ਨਹੀਂ ਤੇ ਸਾਡਾ ਦੁੱਧ ਘਰੋਂ ਜਾਂ 25 ਰੁਪਈਏ ਜਾਂ 26 ਰੁਪਈਏ ਦੁੱਧ ਅਸੀਂ ਦੋਧੀ ਨੂੰ ਦੇ ਦਿੰਦੇ ਆ। ਜਦੋਂ ਤੁਹਾਡੇ ਤੱਕ ਪਹੁੰਚਦਾ, ਉਹ 60 ਰੁਪਈਏ ਮਿਲਦਾ ਆ ਜੀ। ਜੇ MSP ਦੁੱਧ ਦੇ ਉੱਤੇ ਆ ਜਾਵੇ, ਮੰਨ ਲਓ 30 ਰੁਪਈਏ ਆ ਗਈ ਜਾਂ 35 ਰੁਪਈਏ ਆ ਗਈ, 5-7 ਰੁਪਈਏ ਸਾਡੀ ਜੇਬ 'ਚ ਪੈ ਗਏ ਤੇ ਤੁਹਾਨੂੰ ਉਹ ਦੁੱਧ ਆ ਜਿਹੜਾ ਉਹ 38 ਜਾਂ 37 ਨੂੰ ਮਿਲ ਜੂਗਾ। ਤੁਹਾਡੀ ਜੇਬ ਦੇ ਵਿੱਚ ਵੀ 10-20 ਰੁਪਈਏ ਪੈ ਗਏ। ਸਾਡੀ ਜਿਹੜੀ ਗੋਭੀ ਆ, ਇਹ ਅੱਜ ਦੀ ਤਰੀਕ ਦੇ ਵਿੱਚ 5 ਰੁਪਈਏ ਨੂੰ ਆੜ੍ਹਤੀਆ ਖਰੀਦਦਾ ਤੇ ਤੁਹਾਡੇ ਕੋਲ 30 ਰੁਪਈਏ ਨੂੰ ਆਉਂਦੀ ਆ। ਨਾ ਤਾਂ ਸਾਡੇ ਪੱਲੇ ਪਿਆ ਕੁਛ, ਤੁਹਾਡੀ ਜੇਬ ਚੋਂ ਪੈਸੇ ਨਿਕਲ ਗਏ। ਜੇ ਗੋਭੀ ਦਾ MSP rate 10 ਰੁਪਈਏ ਵੀ ਹੋ ਜਾਵੇ ਤਾਂ ਤੁਹਾਨੂੰ 13 ਨੂੰ, 14 ਨੂੰ ਮਿਲ ਜੂਗੀ। ਜੇ ਕੋਈ ਮਹਿੰਗੇ ਤੇ ਵੇਚਦਾ, ਤੁਹਾਨੂੰ ਵੀ ਪਤਾ ਹੋਊਗਾ, ਭਾਈ ਇਹਦਾ ਰੇਟ ਤੇ ਆਹ ਆ, ਤੁਸੀਂ ਆਹ ਰੇਟ ਸਾਨੂੰ ਜ਼ਿਆਦਾ ਕਾਹਤੋਂ ਲਾਉਂਦੇ ਆ? ਇਸ ਕਰਕੇ MSP ਸਾਰੀਆਂ ਫਸਲਾਂ ਤੇ ਹੋਣੀ ਜ਼ਰੂਰੀ ਆ। ਗਰੰਟੀ, ਗਰੰਟੀ ਇਸ ਕਰਕੇ ਕਿ ਜੇ ਕਿਸੇ ਚੀਜ਼ ਦੀ 10 ਰੁਪਈਏ ਰੇਟ ਆ ਤੇ ਉਹ 7 ਨੂੰ ਖਰੀਦਦਾ ਆ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਆ।
ਜਿਹੜੀਆਂ ਸਰਕਾਰਾਂ ਆ, ਇਹ ਕੀ ਕਰਦੀਆਂ ਹੁਣ, ਜਿਹੜਾ ਮੁਲਾਜ਼ਮ ਆ, ਉਧਰ ਨੂੰ ਗੱਲ ਕਰ ਦਿੰਦੇ ਆ। ਇੱਕ ਨਾਅਰਾ ਆਪਾਂ ਲਾਉਂਦੇ ਆ ਅਕਸਰ ਸਰਕਾਰ ਦਾ ਦਿੱਤਾ ਹੋਇਆ, ਕਿਸਾਨ ਮਜ਼ਦੂਰ ਏਕਤਾ। ਇਹ ਸਾਡੀ ਏਕਤਾ 'ਚ ਪਾੜਾ ਪਾਉਂਦੇ ਆ, ਸਾਡੇ 'ਚ ਪਾੜਾ ਹੈ ਨਹੀਂਗਾ। ਅਸੀਂ ਮਜ਼ਦੂਰ ਤੋਂ ਬਿਨਾਂ ਕਾਸੇ ਜੋਗੇ ਨਹੀਂਗੇ, ਮਜ਼ਦੂਰ ਸਾਡੇ ਬਿਨਾਂ ਨਹੀਂ ਕਾਸੇ ਜੋਗਾ। ਇਹ ਕਹਿੰਦੇ ਕਿ ਤੁਹਾਡੇ ਲਈ ਕੋਈ ਲੜਾਈ ਨਹੀਂ ਹੈਗੀ। ਦੇਖੋ ਹੁਣ ਮਨਰੇਗਾ ਦੀ ਦਿਹਾੜੀ, ਬੀਬੀਆਂ ਜਿਹੜੀਆਂ ਅਸੀਂ ਦੇਖਦੇ ਆ ਸਾਰਾ ਦਿਨ ਨਾਲਿਆਂ ਦੇ ਉੱਤੇ ਬੈਠੀਆਂ ਰਹਿੰਦੀਆਂ ਤੇ ਦਿਹਾੜੀ ਉਹਨਾਂ ਨੂੰ 250, ਉਹਨਾਂ ਦੀ ਵੀ 700 ਹੋਣੀ ਚਾਹੀਦੀ ਆ। ਅਸੀਂ ਕਹਿੰਦੇ ਕਿ ਜੇ ਸਾਨੂੰ ਸਵਾਮੀਨਾਥਨ ਰਿਪੋਰਟ ਦੇ ਮੁਤਾਲਕ ਪੈਸੇ ਜਿਹੜੇ ਆ, ਫਸਲ ਦਾ ਭਾਅ ਮਿਲਣਾ ਚਾਹੀਦਾ ਆ, ਉਹਦੇ 'ਚ ਤੁਹਾਡੀ ਦਿਹਾੜੀ ਆ ਜਿਹੜੀ ਉਹ ਵੀ ਵਿੱਚ ਉਹ ਐਡ ਹੋਣੀ ਆ। ਜੇ ਸਾਡਾ 42-4300 ਝੋਨੇ ਦਾ ਭਾਅ ਹੋਊਗਾ ਤੇ 10 ਤੋਂ 15,000 ਝੋਨੇ ਦੀ ਲਵਾਈ ਹੋਣੀ ਚਾਹੀਦੀ ਆ, 1000 ਰੁਪਈਆ ਤੁਹਾਡੀ ਦਿਹਾੜੀ ਹੋਣੀ ਚਾਹੀਦੀ ਆ। ਜੇ ਸਾਨੂੰ ਵੱਧ ਪੈਸੇ ਮਿਲਣਗੇ ਤੇ ਅਸੀਂ ਵੱਧ ਦੇ ਦੇਣੇ ਆ। ਇਹ ਲੜਾਈ ਆਪਣੀ ਸਾਂਝੀ ਆ। ਫੇਰ ਸਰਕਾਰ ਦੀ ਪਾਲਿਸੀ ਜੈ ਜਵਾਨ ਜੈ ਕਿਸਾਨ। ਕਿਸਾਨ ਤੇ ਜਵਾਨ ਇਹ ਪੇ ਪੁੱਤ ਦਾ ਰਿਸ਼ਤਾ ਆ। ਜਿਹੜਾ ਜਵਾਨ ਆ ਉਹ ਬਾਰਡਰ ਤੇ ਖੜਾ, ਜਿਹੜਾ ਕਿਸਾਨ ਤੇ ਮਜ਼ਦੂਰ ਆ ਇਹ ਘਰ ਦੇ ਵਿੱਚ ਕੰਮ ਕਰਕੇ, ਖੇਤੀ ਦੇ ਵਿੱਚ ਕਰਕੇ ਜਾਂ ਦੁਕਾਨ ਦੇ ਵਿੱਚ ਕਰਕੇ ਦੇਸ਼ ਦਾ ਢਿੱਡ ਭਰਦਾ ਆ। ਤੇ ਸਰਕਾਰ ਨੇ ਦੇਖੋ ਅੱਜ ਕਿਸਾਨ ਤੇ ਜਵਾਨ ਆਹਮੋ ਸਾਹਮਣੇ ਕਰ ਦਿੱਤੇ ਆ, ਆਪ ਇੱਕ ਪਾਸੇ ਹੋ ਗਏ। ਜੇ ਉਧਰੋਂ ਸਾਡੇ ਮਾਰਦੇ ਆ ਤਾਂ ਮਾਰਨ ਵਾਲੇ ਸਾਡੇ ਪੁੱਤ ਆ ਤੇ ਖਾਣ ਵਾਲੇ ਜਿਹੜੇ ਆ ਉਹ ਬਜ਼ੁਰਗ ਉਹਨਾਂ ਦੇ ਮਾਂ ਪਿਓ ਆ। ਮੈਂ ਕਹਿੰਦਾ ਇਹ ਮੋਦੀ ਨੂੰ ਵੀ ਦੱਸਣਾ ਚਾਹੁੰਦੇ ਆ, ਉਹ ਦਿਨ ਦੂਰ ਨਹੀਂ ਜਿਸ ਦਿਨ ਜਿਹੜੇ ਬਾਰਡਰ ਤੇ ਜਵਾਨ ਆ ਜਾਂ ਇੱਥੇ ਪੰਜਾਬ ਪੁਲਿਸ ਦੇ ਜਵਾਨ ਆ, ਸਾਡੇ ਬੱਚੇ ਜਿੱਦਣ ਇਹਨਾਂ ਨੂੰ ਸਮਝ ਆ ਗਈ, ਇਹ ਬਾਗੀ ਹੋ ਗਏ ਤੇ ਕੋਈ ਰੋਕ ਨਹੀਂ ਸਕਦਾ ਹੈਗਾ ਸਾਨੂੰ ਜਿਹੜੇ ਸਾਡੇ ਹੱਕ ਮਿਲਣ ਤੋਂ। ਪਰ ਹੁਣ ਇਹ ਆ ਕਿੰਨੇ ਕੁ ਦਿਨ ਜਿਹੜਾ ਕੋਈ ਬੱਚਾ ਆ ਬਾਰਡਰ ਤੇ ਬੈਠਾ ਚਾਹੇ ਪੁਲਿਸ ਦਾ ਆ, ਉਹ ਕਿੰਨੇ ਕੁ ਦਿਨ ਅੱਤਿਆਚਾਰ ਸਹਿ ਲਊਗਾ? ਇਸ ਕਰਕੇ ਜਿਹੜੀਆਂ ਸਰਕਾਰਾਂ ਇਹਨਾਂ ਦੀਆਂ ਮਾਰੂ ਨੀਤੀਆਂ, ਇਹ ਸਾਨੂੰ ਸਾਰੇ ਪਾਸਿਓਂ ਮਾਰਨ ਦੀ ਕੋਸ਼ਿਸ਼ ਕਰਦੇ ਆ। ਕਿਸਾਨਾਂ ਦਾ ਜਿਹੜਾ ਸਾਧਨ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ। ਇਸ ਕਰਕੇ ਸਾਨੂੰ ਤਕੜੇ ਹੋਣਾ ਚਾਹੀਦਾ ਆ। ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਵੀਰੋ ਮੁਲਾਜ਼ਮਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਅਸੀਂ ਤੁਹਾਡੇ ਤੋਂ ਬਿਨਾਂ ਕਾਸੇ ਜੋਗੇ ਨਹੀਂਗੇ। ਜੇ ਅਸੀਂ ਵੀ ਜੀਨੇ ਆ, ਢਿੱਡ ਭਰ ਕੇ ਰੋਟੀ ਖਾਂਦੇ ਆ, ਤੁਹਾਡੇ ਏਕੇ ਦੇ ਨਾਲ ਖਾਂਦੇ ਆ ਤੇ ਅਸੀਂ ਦਿਨ ਰਾਤ ਤੁਹਾਡੇ ਲਈ ਇੱਕ ਕਰਾਂਗੇ। ਜਿੱਥੇ ਤੁਸੀਂ ਸੱਦਾ ਦਿਓਗੇ, ਅਸੀਂ ਆਪਣੀ ਯੂਨੀਅਨ ਵੱਲੋਂ ਵਿਸ਼ਵਾਸ ਦਿਵਾਉਂਦੇ ਆ ਵੀ ਅਸੀਂ ਘਰ ਦੇ ਵਿੱਚੋਂ ਆਪਦੇ ਕੰਮ ਛੱਡ ਕੇ ਜ਼ਰੂਰ ਤੁਹਾਡੇ ਕੋਲ ਪਹੁੰਚਾਂਗੇ। ਭੈਣ ਜੀ ਉਹਨਾਂ ਨੇ ਬੜਾ ਵਧੀਆ ਕਿਹਾ ਵੀ ਤੁਹਾਡੀਆਂ ਬੀਬੀਆਂ ਕਿੱਥੇ ਆ। ਭੈਣ ਜੀ, ਇਦਾਂ ਹੈ ਵੀ ਅਸੀਂ ਹਜੇ ਅਣਜਾਣ ਬੱਚੇ ਆ, ਰਿੜ੍ਹਨ ਦੀ ਜਾਚ ਸਿੱਖਦੇ ਆ। ਜਦੋਂ ਬੱਚਾ ਹੁਸ਼ਿਆਰ ਹੋ ਜਾਂਦਾ ਆ ਤੇ ਫਿਰ ਉਹ ਘਰੋਂ ਘਰਦਿਆਂ ਨੂੰ ਨਹੀਂ ਪੁੱਛਦਾ, ਆਪੇ ਭੱਜ ਜਾਂਦਾ ਆ। ਹੁਣ ਤੁਹਾਡੇ ਕੋਲੋਂ ਅਸੀਂ ਬਹੁਤ ਕੁਝ ਸਿੱਖਾਂਗੇ, ਘਰ ਜਾ ਕੇ ਬੀਬੀਆਂ ਨੂੰ ਵੀ ਕਵਾਂਗੇ ਵੀ ਇਸੇ ਤਰ੍ਹਾਂ ਅਸੀਂ ਵੀ ਗਾਂਹ ਬੀਬੀਆਂ ਨੂੰ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਕਿਸਾਨ ਆਪਣੀਆਂ ਮੰਗਾਂ ਦੇ ਵਾਸਤੇ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਜਾਂਦੇ ਆ ਤੇ ਉੱਥੇ ਡਾਂਗਾਂ ਦੇ ਨਾਲ ਨਵਾਜਿਆ ਜਾਂਦਾ। ਜਦੋਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਜਿਹੜੀਆਂ ਬੇਰੁਜ਼ਗਾਰ ਕੁੜੀਆਂ ਨੇ, ਅਧਿਆਪਕ ਕੁੜੀਆਂ ਨੇ, ਉਹ ਆਪਣੇ ਹੱਕਾਂ ਵਾਸਤੇ ਭਗਵੰਤ ਮਾਨ ਦੇ ਦਵਾਰ ਤੇ ਜਾਂਦੀਆਂ ਨੇ ਕਿ ਸਾਨੂੰ ਪੱਕਾ ਕੀਤਾ ਜਾਵੇ। ਅਸੀਂ ਲੰਬੇ ਸਮੇਂ ਤੋਂ ਸਰਕਾਰ ਦੇ ਇਸ ਵਾਅਦੇ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਅਸੀਂ 3-3, 4-4 ਸਾਲ ਤੋਂ ਸਰਕਾਰ ਦੀ ਇਸ ਸਕੀਮ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਸਰਕਾਰ ਸਾਨੂੰ ਕਦੋਂ ਪੱਕਿਆਂ ਕਰਦੀ ਆ, ਪਰ ਸਰਕਾਰ ਪੱਕਿਆਂ ਕਰਨ ਦੀ ਬਜਾਏ ਉਹ ਧੀਆਂ ਭੈਣਾਂ ਦੀ ਬੇਪਤੀ ਕਰਦੀ ਆ, ਉਹਨਾਂ ਨੂੰ ਗੁੱਤਾਂ ਤੋਂ ਫੜ ਕੇ ਘੜੀਸਿਆ ਜਾਂਦਾ। ਇਹ ਜਿਹੜਾ ਜਾਬਰ ਹਕੂਮਤ ਦਾ ਇਹ ਰਵੱਈਆ ਵਾ, ਇਹ ਭਗਵੰਤ ਮਾਨ ਦਾ ਰਵੱਈਆ ਅੱਜ ਲੋਕਾਂ ਦੇ ਸਾਹਮਣੇ ਆ। ਅੱਜ ਜਦੋਂ ਕਿਸਾਨ ਆਪਣੀਆਂ ਮੰਗਾਂ ਵਾਸਤੇ ਦਿੱਲੀ ਵੱਲ ਨੂੰ ਕੂਚ ਕਰਨ ਗਏ ਤੇ ਇੱਥੋਂ ਦੀ ਹਕੂਮਤ ਨੇ, ਜਿਹੜਾ ਕਹਿੰਦੇ ਦੁਨੀਆ ਭਰ ਦੇ ਵਿੱਚ ਮੰਨਿਆ ਜਾਂਦਾ ਭਾਰਤ ਦਾ ਲੋਕਤੰਤਰਿਕ ਢਾਂਚਾ ਵਾ, ਹਰ ਇੱਕ ਨੂੰ ਆਪਣੇ ਹੱਕ ਵਾਸਤੇ ਬੋਲਣ ਦੀ ਆਜ਼ਾਦੀ ਆ, ਹਰ ਇੱਕ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਆ। ਆਪਾਂ ਇਹ ਦੇਖਦੇ ਹਾਂ ਕਿ ਉਹ ਜਦੋਂ ਆਪਣੇ ਹੱਕ ਮੰਗਣ ਵਾਸਤੇ ਦਿੱਲੀ ਜਾਂਦੇ ਸੀ ਸਾਡੇ ਕਿਸਾਨ ਵੀਰ, ਤੇ ਉਹਨਾਂ ਨੂੰ ਰਸਤੇ ਵਿੱਚ ਰੋਕ ਕੇ ਉਹਨਾਂ ਦੇ ਉੱਤੇ ਕਿੱਡਾ ਵੱਡਾ ਜ਼ੁਲਮ ਕੀਤਾ ਗਿਆ। ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਤੇ ਭਾਰਤ ਦੀ ਹਕੂਮਤ ਵੱਲੋਂ ਜਿਹੜੀਆਂ ਏਜੰਸੀਆਂ ਦੇ ਪਾਲੇ ਹੋਏ ਗੁੰਡੇ ਆ, ਉਹਨਾਂ ਵੱਲੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ। ਸੋ ਕੋਈ ਵੀ ਵਰਗ ਜਿਹੜਾ, ਹਰ ਵਰਗ ਨੂੰ ਦਬਾਉਣ ਦਾ ਯਤਨ ਆ, ਖਾਸ ਕਰਕੇ ਮੋਦੀ ਹਕੂਮਤ ਜਿਹੜੀ ਹਿੰਦੂਵਾਦੀ ਹਕੂਮਤ ਆ, ਜਿਹਦਾ ਏਜੰਡਾ ਵਾ ਕਿ ਇੱਥੇ ਜਿਹੜੇ ਘੱਟ ਗਿਣਤੀ ਲੋਕ ਆ, ਉਹਨਾਂ ਦੇ ਉੱਤੇ ਤਸ਼ੱਦਦ ਕਰਨਾ, ਉਹਨਾਂ ਨੂੰ ਦਬਾ ਕੇ ਰੱਖਣਾ, ਉਹਨਾਂ ਨੂੰ ਉਸ ਨੀਤੀ ਦੇ ਤਹਿਤ ਦਬਾ ਕੇ ਰੱਖਣਾ, ਜਿਵੇਂ ਕੋਈ ਕਿਰਾਏ ਦੇ ਮਕਾਨ ਦੇ ਵਿੱਚ ਕਿਰਾਏਦਾਰ ਰਹਿੰਦਾ, ਮਕਾਨ ਮਾਲਕ ਦੀ ਮਰਜ਼ੀ ਦੇ ਮੁਤਾਬਕ ਰਹਿੰਦਾ। ਭਾਰਤ ਦੀ ਮੋਦੀ ਹਕੂਮਤ ਜਿਹੜੀ ਫਿਰਕੂ ਫਾਸ਼ੀਵਾਦੀ ਹਕੂਮਤ ਆ, ਉਹਦਾ ਰਵੱਈਆ ਬਿਲਕੁਲ ਉਸ ਤਰ੍ਹਾਂ ਦਾ ਕਿ ਘੱਟ ਗਿਣਤੀਆਂ ਨੂੰ ਦਬਾ ਕੇ, ਜਿਵੇਂ ਉਹਨਾਂ ਦਾ ਇਹ ਮਨਸ਼ਾ ਵਾ ਕਿ ਭਾਰਤ ਜਿਹੜਾ ਹਿੰਦੂਵਾਦੀ ਰਾਸ਼ਟਰ ਬਣਾਉਣਾ ਵਾ, ਜਿਹੜੀਆਂ ਘੱਟ ਗਿਣਤੀਆਂ ਉਹਨਾਂ ਨੂੰ ਜ਼ਬਰ ਦੇ ਜ਼ੋਰ ਦਬਾ ਕੇ ਰੱਖਣਾ। ਸੋ ਅੱਜ ਦਾ ਜਿਹੜਾ ਭਾਰਤ ਪੱਧਰ ਦੀਆਂ ਜਥੇਬੰਦੀਆਂ ਨੇ ਇਹ ਭਾਰਤ ਬੰਦ ਦੀ ਕਾਲ ਦਿੱਤੀ ਆ, ਇਹ ਬਹੁਤ ਵਧੀਆ ਸੱਦਾ ਵਾ, ਬਹੁਤ ਵਧੀਆ ਸ਼ੁਭ ਸ਼ਗਨ ਆ ਕਿ ਸਾਰੇ ਮਿਹਨਤਕਸ਼ ਲੋਕ, ਜਿੰਨੇ ਵੀ ਕਿਰਤ ਕਰਨ ਵਾਲੇ ਲੋਕ ਆ, ਉਹਨਾਂ ਨੂੰ ਇਕੱਠੇ ਹੋ ਕੇ ਇੱਥੋਂ ਭਾਰਤ ਦੀਆਂ ਜਾਬਰ ਹਕੂਮਤਾਂ ਦੇ ਖਿਲਾਫ ਜਿਹੜੀਆਂ ਫਿਰਕੂਵਾਦੀ, ਫਾਸ਼ੀਵਾਦੀ ਨੀਤੀਆਂ ਲੈ ਕੇ ਆ ਰਹੀ ਹਕੂਮਤ ਆ, ਉਹਦੇ ਖਿਲਾਫ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਸ ਹਕੂਮਤ ਦੇ ਖਿਲਾਫ ਸਾਨੂੰ ਲੜਾਈ ਲੜਨ ਦੀ ਲੋੜ ਆ। ਜੇ ਅੱਜ ਅਸੀਂ ਇਕੱਠੇ ਹੋ ਕੇ ਇਸ ਹਕੂਮਤ ਦਾ, ਜਾਬਰ ਹਕੂਮਤ ਦਾ ਟਾਕਰਾ ਕਰਾਂਗੇ, ਤਾਂ ਇਹਦੀਆਂ ਲੋਕ ਵਿਰੋਧੀ ਨੀਤੀਆਂ ਵਾ, ਉਹਨਾਂ ਨੂੰ ਮੋੜਾ ਤਾਂ ਦਿੱਤਾ ਜਾ ਸਕਦਾ, ਨਹੀਂ ਤਾਂ ਕੱਲੇ ਕੱਲੇ ਕੁੱਟਣ ਦਾ ਇਹਨਾਂ ਦਾ ਜਿਹੜਾ ਰਸਤਾ ਫੜਿਆ, ਜਾਣੀ ਉਹ ਕੱਲੇ ਕੱਲੇ ਨੂੰ ਦਬਾਉਣ ਦਾ ਯਤਨ ਆ। ਸੋ ਸਾਨੂੰ ਇਸ ਗੱਲ ਲਈ ਇਕੱਠੇ ਹੋਣ ਦੀ ਲੋੜ ਆ। ਇਹਨਾਂ ਗੱਲਾਂ ਦੇ ਨਾਲ ਹੀ ਅਸੀਂ ਆਪਣੀ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਇਸ ਭਾਰਤ ਬੰਦ ਦੇ ਸੱਦੇ ਦੀ ਹਮਾਇਤ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹ ਮੋਰਚਾ ਸੱਦਾ ਦਊਗਾ, ਉਹਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਵਾਂਗੇ ਤੇ ਇਸ ਮੋਦੀ ਜਾਬਰ ਹਕੂਮਤ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਬੋਲ ਦਿਓ ਥੋੜ੍ਹਾ ਜਿਹਾ।
ਧੰਨਵਾਦ ਜੀ, ਜਿਹਨਾਂ ਨੇ ਬੜੀਆਂ ਵਿਸਤਾਰ ਦੇ ਨਾਲ ਆਪਣੀਆਂ ਇਹ ਮੰਗਾਂ ਰੱਖੀਆਂ ਤੇ ਏਕਤਾ ਨੂੰ ਹੋਰ ਮਜ਼ਬੂਤ ਕਰਨ ਦੀ ਵੀ ਗੱਲ ਆਖੀ ਆ। ਉਹ ਆਪਣੇ ਸਾਹਮਣੇ ਵੀ ਆ, ਜੇ ਏਕਤਾ ਵਾ ਤਾਂ ਜਿੱਤ ਪ੍ਰਾਪਤ ਲਾਜ਼ਮੀ ਆ। ਜੇ ਖਿੱਲਰ ਜਾਓਗੇ, ਜਿਹੜਾ ਸਰਕਾਰਾਂ ਖਿਲਾਰਨਾ ਚਾਹੁੰਦੀਆਂ ਨੇ ਵੱਖਰੇ ਵੱਖਰੇ, ਉਹ ਲੱਗੀਆਂ ਭਾਵੇਂ ਧਰਮਾਂ ਦੇ ਨਾਂ ਤੇ ਚਾਹੇ ਜਥੇਬੰਦੀਆਂ ਤੌਰ ਤੇ ਉਹ ਕਰਨਾ ਚਾਹੁੰਦੇ ਆ, ਉਹਨੂੰ ਸਮਝਦੇ ਹੋਏ ਆਪਾਂ ਜਿਹੜਾ ਇਹ ਏਕਤਾ ਜਿਹੜੀ ਆ, ਇਹਨੂੰ ਹੋਰ ਮਜ਼ਬੂਤ ਕਰਨਾ, ਕੋਈ ਪਾਸੇ ਆ ਤੇ ਉਹਨਾਂ ਨੂੰ ਬੇਨਤੀ ਕਰਨੀ ਤੇ ਵਿੱਚ ਲਿਆਉਣਾ।
ਅੱਜ ਅਸੀਂ ਸ਼ਾਂਤ ਹੋ ਕੇ ਜੇ ਘਰਾਂ 'ਚ ਬਹਿ ਗਏ, ਅੱਜ ਲਗਾਤਾਰ ਦਿੱਲੀ ਤੇ ਬਾਰਡਰਾਂ ਤੇ ਜਾਂਦੇ ਸਾਡੇ ਕਿਸਾਨ ਵੀਰਾਂ ਤੇ ਤਸ਼ੱਦਦ ਹੋ ਰਿਹਾ। ਇੱਥੇ ਬੈਠਿਆਂ ਨੇ ਇੱਕ ਵੀਡੀਓ ਦੇਖੀ, 75 ਸਾਲ ਦਾ ਬਜ਼ੁਰਗ ਜਿਹਨੂੰ ਰਾਤੀਂ ਅਟੈਕ ਆ ਗਿਆ, ਉੱਥੇ ਮੋਰਚੇ ਦੇ ਵਿੱਚ ਮੌਤ ਹੋ ਗਈ। ਕੌਣ ਜ਼ਿੰਮੇਵਾਰ ਆ ਭਰਾਵੋ ਇਸ ਦਾ? ਜਿਹੜੇ ਘਰ ਦਾ ਇੱਕ ਬਜ਼ੁਰਗ ਚਲਾ ਗਿਆ, ਬਜ਼ੁਰਗ ਘਰ ਦਾ ਜਿੰਦਾ ਹੁੰਦੇ ਨੇ, ਆਪਣੇ ਬੱਚਿਆਂ ਨੂੰ ਪਾਲਦੇ। ਅੱਜ ਸਾਡੇ ਬਜ਼ੁਰਗਾਂ ਦੀ ਉਮਰ ਨਹੀਂ ਸੜਕਾਂ ਤੇ ਬਹਿਣ ਦੀ, ਅੱਜ ਸਾਡੇ ਬਜ਼ੁਰਗਾਂ ਦੀ ਉਮਰ ਆਪਣੇ ਦੋਹਤਿਆਂ ਪੋਤਿਆਂ ਦੇ ਵਿੱਚ ਬੈਠ ਕੇ ਉਹਨਾਂ ਨੂੰ ਸਿੱਖਿਆ ਦੇਣ ਦੀ ਆ, ਤੇ ਸਾਡੇ ਬਜ਼ੁਰਗ ਉੱਥੇ ਬਾਰਡਰਾਂ ਤੇ ਮਰ ਰਹੇ ਨੇ। ਉਹਦੇ ਲਈ ਕੌਣ ਜ਼ਿੰਮੇਵਾਰ ਆ? ਇਹ ਜ਼ਾਲਮ ਸਰਕਾਰਾਂ ਜਿਨ੍ਹਾਂ ਨੂੰ ਵੋਟਾਂ ਪਾ ਕੇ ਤੁਸੀਂ ਚੁਣਦੇ ਹੋ। ਗਲਤੀਆਂ ਸਾਡੀਆਂ ਨੇ। ਲਗਾਤਾਰ ਵੋਟਾਂ 'ਚ ਅਸੀਂ ਸਮਝ ਨਹੀਂ ਸਕਦੇ ਵੀ ਕੌਣ ਸਾਡਾ ਤੇ ਕੌਣ ਪਰਾਇਆ। ਮੋਦੀ ਦੀ ਇੱਕੋ ਇੱਕ ਜਿਹੜੀ ਵਿਰੋਧੀ ਧਿਰ ਸੀ, ਉਹ ਸੰਯੁਕਤ ਕਿਸਾਨ ਮੋਰਚਾ ਸੀ ਭਰਾਵੋ। ਵਿਰੋਧੀ ਧਿਰ ਸੰਯੁਕਤ ਕਿਸਾਨ ਮੋਰਚਾ ਸੀ। ਮੋਦੀ ਆਪਣੀਆਂ ਚਾਲਾਂ 'ਚ ਕਾਮਯਾਬ ਹੋ ਗਿਆ। ਮੋਦੀ ਨੇ ਸਾਡੀਆਂ ਜਥੇਬੰਦੀਆਂ 'ਚ ਵੀ ਇੱਕ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹਦੇ 'ਚ ਕਾਮਯਾਬ ਹੋ ਗਿਆ। ਉਸ ਕਾਮਯਾਬੀ ਦੇ ਵਿੱਚੋਂ ਇਹਨੇ ਕੀ ਖੱਟਿਆ? ਜਿਹੜੀਆਂ ਦੋ ਚਾਰ ਜਥੇਬੰਦੀਆਂ ਵੱਖ ਹੋ ਕੇ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਬੈਠ ਗਈਆਂ, ਉਹ ਵੀ ਸਾਡੇ ਭਾਈ ਭਰਾ ਨੇ। ਅੱਜ ਹਮਦਰਦੀ ਆ ਸਾਨੂੰ, ਸੰਯੁਕਤ ਕਿਸਾਨ ਮੋਰਚਾ ਹੁਣ ਕਾਲ ਦਵੇ, ਅਸੀਂ ਉਹਨਾਂ ਭਰਾਵਾਂ ਦੇ ਨਾਲ ਜਾ ਕੇ ਖੜਨ ਨੂੰ ਤਿਆਰ ਆ।
ਨਕੋਦਰ ਦੇ ਵਿੱਚ, ਮਨੀਪੁਰ ਦੇ ਮਾਮਲੇ 'ਚ ਮੁੜ ਕੇ ਬੰਦ ਵੀ ਹੋਇਆ, ਤਾਂ ਅਸੀਂ ਬਹੁਤ ਰਿਣੀ ਹੈ ਆਪਣੇ ਜਿੰਨੇ ਵੀ ਪਾਰਟੀਆਂ ਨੇ ਸ਼ਿਰਕਤ ਕੀਤੀ, ਸਾਥ ਦਿੱਤਾ, ਤਾਂ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ, ਮਸੀਹੀ ਨੌਜਵਾਨ ਸਭਾ ਦੇ ਵੱਲੋਂ ਔਰ ਪੂਰੇ ਮਸੀਹੀ ਭਾਈਚਾਰੇ ਵੱਲੋਂ ਹਮੇਸ਼ਾ ਆਪਣੇ ਭਰਾਵਾਂ ਦੇ ਨਾਲ ਖੜੇ ਆ ਔਰ ਖੜੇ ਰਵਾਂਗੇ। ਔਰ ਜਿੱਥੇ ਤੁਸੀਂ ਸਾਨੂੰ ਸੱਦਾ ਦੇਵੋਗੇ, ਜਿੱਦਾਂ ਸਾਡੇ ਕੌਮੀ ਲੀਡਰ ਸਤਪਾਲ ਮਸੀਹ ਜੀ ਸੋਤਾ ਸਾਹਿਬ ਕਮਿਊਨਿਸਟ ਪਾਰਟੀ ਦੇ ਲੀਡਰ ਆ, ਇਹਨਾਂ ਨੂੰ ਅਸੀਂ ਵੀ ਆਪਣਾ ਲੀਡਰ ਨਿਯੁਕਤ ਕਰ ਲਿਆ ਨਕੋਦਰ ਏਰੀਏ ਦੇ ਵਿੱਚ। ਔਰ ਅਸੀਂ ਰਲ ਕੇ ਤੁਹਾਡੇ ਨਾਲ ਚੱਲਣ ਦਾ ਵਾਅਦਾ ਕਰਦੇ ਹਾਂ। ਜਿੱਥੇ ਵੀ ਤੁਸੀਂ ਕਾਲ ਕਰੋਗੇ, ਉੱਥੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾਵਾਂਗੇ।
ਅੱਜ ਜਿਹੜਾ ਭਾਰਤ ਬੰਦ ਦਾ ਸੱਦਾ ਸੀਗਾ, ਉਹਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ ਪਾਸਟਰ ਐਸੋਸੀਏਸ਼ਨ ਯੂਨੀਅਨ ਤੇ ਮਸੀਹੀ ਨੌਜਵਾਨ ਸਭਾ ਦੇ ਵੱਲੋਂ। ਦਿਹਾਤੀ ਮਜ਼ਦੂਰ ਸਭਾ ਦਾ ਮੈਂ ਤਹਿਸੀਲ ਸਕੱਤਰ ਹੋਣ ਦੇ ਨਾਤੇ ਦੇ ਨਾਲ ਮੇਰੇ ਨਾਲ ਸਾਥੀ ਸਾਡਾ ਆ ਮਰਕਸ ਵਾਰੀਆ ਜੀ, ਜਿਹੜੇ ਸਾਡੇ ਤਹਿਸੀਲ ਦੇ ਪ੍ਰਧਾਨ ਆ। ਤੇ ਅਸੀਂ ਮੰਗ ਕਰਦੇ ਆ ਵੀ ਜਿਹੜਾ ਘੱਟ ਗਿਣਤੀਆਂ ਉੱਤੇ ਅਤਿਆਚਾਰ ਹੁੰਦੇ ਆ, ਉਹਨੂੰ ਬੰਦ ਕੀਤਾ ਜਾਣਾ ਚਾਹੀਦਾ। ਤੇ ਹਿੰਦੂ, ਮੁਸਲਮ ਤੇ ਸਿੱਖ, ਈਸਾਈ ਜਿੱਥੇ ਜਿੰਦਾਬਾਦ ਕਹਿੰਦੇ ਆ, ਉੱਥੇ ਮੋਦੀ ਸਰਕਾਰ ਜਿਹੜੀ ਆ, ਇਹ ਲੱਗੀ ਹੋਈ ਆ ਵੀ ਲੋਕਾਂ ਨੂੰ ਪਾੜ ਕੇ ਰਾਜ ਕਰਨਾ, ਧਰਮ ਨੂੰ ਧਰਮ ਦੇ ਖਿਲਾਫ ਜਿਹੜੇ ਲੜਾ ਕੇ, ਤੇ ਉਹ ਕਹਿੰਦੇ ਵੀ ਸਾਨੂੰ ਕੁੱਟਣ ਦੀ ਲੋੜ ਨਾ ਪਵੇ, ਆਪੇ ਲੜ ਲੜ ਕੇ ਮਰ ਜਾਣ। ਇਸ ਕਰਕੇ ਬੇਨਤੀ ਕਰਦੇ ਆ ਵੀ ਇਹ ਜਿਹੜਾ ਆਪਸ ਵਿੱਚ ਲੋਕ ਜਿਹੜੇ ਆ ਹਿੰਦੂ, ਮੁਸਲਮ ਤੇ ਸਿੱਖ, ਈਸਾਈ ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖਣ। ਤੇ ਜੇ ਅਸੀਂ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਦੇ ਆ ਤੇ ਆਉਣ ਵਾਲੇ ਸਮੇਂ ਸਾਰੇ ਲੋਕਾਂ ਨੂੰ ਬੇਨਤੀ ਖਾਸ ਕਰਕੇ ਕਰਦਾ, ਜਿੰਨੀਆਂ ਵੀ ਯੂਨੀਅਨ ਇੱਥੇ ਸ਼ਾਮਲ ਆ, ਉਹ ਸਿਰਫ ਤੇ ਸਿਰਫ ਆਉਣ ਵਾਲਾ ਇਲੈਕਸ਼ਨ ਜਿਹੜਾ 24 ਦਾ ਆ, ਉਹ ਮੋਦੀ ਸਰਕਾਰ ਨੂੰ ਬਿਲਕੁਲ ਵੋਟ ਨਾ ਪਾਉਣ, ਤਾਂ ਕਿ ਮੋਦੀ ਸਰਕਾਰ ਨੂੰ ਇਸ ਦੇਸ਼ ਚੋਂ ਕੱਢਣਾ ਤੇ ਹਰਾਉਣਾ ਜ਼ਰੂਰੀ ਆ। ਜੇ ਨਹੀਂ ਹਰਾਉਂਦੇ ਅਸੀਂ, ਤੇ ਫਿਰ ਆਉਣ ਵਾਲੇ ਸਮੇਂ 'ਚ ਤਿੱਖੇ ਹੋਰ ਜਿਹੜੇ ਸੰਘਰਸ਼ ਹੋਣਗੇ। ਹਿੰਦੂ ਜਿਹੜੇ ਮੋਦੀ ਸਰਕਾਰ ਸੰਵਿਧਾਨ ਦੇ ਮੁਤਾਬਕ ਹਿੰਦੂ, ਹਿੰਦੀ ਤੇ ਹਿੰਦੁਸਤਾਨ ਉਹ ਜਿਹੜਾ ਉਹ ਲਾਗੂ ਕਰਨਗੇ ਹਿੰਦੂਆਂ ਦੇ ਵਾਸਤੇ। ਇਸ ਕਰਕੇ ਘੱਟ ਗਿਣਤੀਆਂ ਨੂੰ ਦਬਾਉਣਾ ਚਾਹੁੰਦੇ ਆ, ਸਿੱਖਾਂ ਨੂੰ ਦਬਾਉਣਾ ਚਾਹੁੰਦੇ ਆ, ਖਾਸ ਕਰਕੇ ਕਮਿਊਨਿਸਟਾਂ ਨੂੰ ਦਬਾਉਣਾ ਚਾਹੁੰਦੇ ਆ ਤੇ ਆਪਣਾ ਰਾਜ ਭਾਗ ਜਿਹੜਾ ਆ ਉਹ ਤੇਜ਼ ਤੇ ਗੁੰਡਾਗਰਦੀ ਬਹਾਲ ਰੱਖਣਗੇ। ਜੇ ਹਰਾਉਣੇ, ਇਹਦਾ ਇੱਕੋ ਇੱਕ ਹੱਲ ਆ ਮੋਦੀ ਤੋਂ ਬਚਣ ਦਾ, ਤਾਂ ਕਿ ਉਹਨੂੰ ਵੋਟ ਨਾ ਪਾਈ ਜਾਵੇ, ਸਾਰੇ ਦੇਸ਼ ਉਹਨੂੰ ਹਰਾਇਆ ਜਾਵੇ ਤੇ ਸਰਕਾਰ ਜਿਹੜੀ ਆ ਧਰਮ ਨਿਰਪੱਖ ਜਿਹੜੀ ਬਣਾਈ ਜਾਵੇ। ਇਹਨਾਂ ਸ਼ਬਦਾਂ ਨਾਲ ਧੰਨਵਾਦ।
ਜਿਹੜੀਆਂ ਹੁਣ ਆਪਣੀਆਂ ਵਾ ਤੇ ਸਿਰਫ ਉਹਨਾਂ ਸਲਾਹ ਨਹੀਂ ਕੀਤੀ, ਲੋੜ ਮਹਿਸੂਸ ਨਹੀਂ ਕੀਤੀ ਵੀ ਸਾਰੇ ਇਕੱਠੇ ਹੋ ਕੇ ਚੱਲੀਏ। ਹੁਣ ਜਿਹਨਾਂ ਲੰਗਰ ਪਾਣੀ, ਚਾਹ ਪਾਣੀ ਬਣਾਇਆ, ਸੇਵਾ ਕੀਤੀ ਆ, ਅਜੇ ਵੀ ਲੰਗਰ ਵਧਿਆ ਪਿਆ, ਤੁਸੀਂ ਜਾਂਦੇ ਹੋਏ ਖਾ ਕੇ ਜਾਣਾ। ਬਿਕਰਮਜੀਤ ਸਿੰਘ ਸ਼੍ਰੀ ਦੁਆਬਾ ਦੇ ਜਿਹੜੇ ਆਗੂ ਆ ਭਾਰਤੀ ਕਿਸਾਨ ਯੂਨੀਅਨ ਦੁਆਬਾ, ਬੂਟਾ ਸਿੰਘ ਜਿਹੜੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਆ, ਉਹਨਾਂ ਨੇ ਉਹ ਕੱਲ੍ਹ ਦੇ ਲੱਗੇ ਆ ਇਸ ਗੱਲ ਦਾ ਪ੍ਰਬੰਧ ਕਰਨ, ਤੇ ਉਹ ਲੰਗਰ ਪਾਣੀ ਬਹੁਤ ਵਧੀਆ ਸੀ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਮੀਡੀਆ ਵਾਲੇ ਦਾ ਧੰਨਵਾਦ ਕਰਦੇ ਹਾਂ, ਸਾਊਂਡ ਵਾਲੇ ਦਾ ਧੰਨਵਾਦ ਕਰਦੇ ਹਾਂ, ਦੁਕਾਨਦਾਰ, ਰੇਹੜੀ ਫੜ੍ਹੀ ਵਾਲਿਆਂ ਦਾ, ਜਿਹੜੇ ਸਾਡੇ ਹਰ ਵਾਰੀ ਸਾਥ ਦਿੰਦੇ ਆ, ਉਹਨਾਂ ਦੀਆਂ ਵੀ ਮੰਗਾਂ ਭਾਵੇਂ ਵਿੱਚ ਹੀ ਆ, ਵੱਡੇ ਮੌਲ ਆ ਗਏ, ਛੋਟੀਆਂ ਦੁਕਾਨਾਂ ਨਹੀਂ ਰਹਿਣੀਆਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਤੁਹਾਡੇ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਇੱਥੇ ਸ਼ਾਮਲ ਹੋਈਆਂ, ਅਸੀਂ ਸਾਰੇ ਇਸ ਫੋਰਮ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਵੀ ਕੋਈ ਮਤਲਬ ਕਾਲ ਆਉਂਦੀ ਆ, ਉਹਦੇ ਲਈ ਪੂਰੇ ਜ਼ੋਰਾਂ ਤੇ, ਐਦਾਂ ਨਹੀਂ, ਐਨ ਬੱਝਵੇਂ ਰੂਪ 'ਚ, ਠੋਸ ਰੂਪ 'ਚ, ਉਹ ਆਵੇ 2 ਘੰਟੇ ਦੀ, ਉਹ ਆਵੇ 8 ਘੰਟੇ ਦੀ, ਉਹ ਆਵੇ 15 ਦਿਨਾਂ ਦੀ, ਉਹਦੀ ਤਿਆਰੀ ਵਿੱਚ ਜੁਟ ਜਾਣਾ, ਜਿਹੜੀ ਵੀ ਕਾਲ ਆਊਗੀ। ਧੰਨਵਾਦ।
खुदा महबूब मिला दे तू, यही फरियाद करते हैं। तुम ही हो इस दुनिया में, तुम्हें हम प्यार करते हैं।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਹੁਣ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖ-ਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। TNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।